ਸੇਂਕ ਦੇ ਦਰਸ਼ਨ ਵੀ ਤੁਹਾਨੂੰ ਕਰਾ ਦਈਏ ਕਿ ਜਿੱਦਾਂ ਆਪਾਂ ਇੱਦਾਂ ਲੱਕੜਾਂ ਇਕੱਠੀਆਂ ਕਰਕੇ ਰੱਖ ਲੈਂਦੇ ਹਾਂ ਫਜ਼ੂਲ ਦੀਆਂ, ਤਾਂ ਉਹਦੇ ਨਾਲ ਜਿਹੜੀ ਸਾਡੀ ਮਿੱਟੀ ਆ, ਮਿੱਟੀ ਦੇ ਵਿੱਚ ਦੇਖੋ ਕਿੰਨੀ ਸੇਂਕ ਪੈਦਾ ਹੋਈ ਹੈ। ਇਹ ਲੱਕੜ ਨੂੰ ਖਾ ਕੇ ਮਿੱਟੀ ਬਣਾ ਰਹੀ ਹੈ ਜੀ। ਲੱਕੜ ਦੇਖੋ ਕੱਢੀ ਆਪਾਂ ਇਹਦੇ ਵਿੱਚ, ਪੂਰੀ ਦੀ ਪੂਰੀ ਸੇਂਕ ਦੇ ਨਾਲ ਹੀ ਭਰੀ ਹੋਈ ਹੈ। ਉਹ ਜੀ ਹੋਰ ਜ਼ਿਆਦਾ ਦਰਸ਼ਨ ਕਰਾਈਏ ਤੁਹਾਨੂੰ। ਇਹ ਆ ਸੇਂਕ, ਵੱਡੀਆਂ ਵੱਡੀਆਂ ਲੱਕੜਾਂ ਨੂੰ ਖਾ ਕੇ ਮਿੱਟੀ ਬਣਾ ਦਿੰਦੀ ਹੈ ਇਹਦੀ। ਇਹ ਚੂਹਿਆਂ ਦੀ ਦੇਖੋ ਰੁੱਡ ਜਾਂ ਕੀੜਿਆਂ ਦਾ ਭੌਣ ਦਾ ਹੋਣਾ ਇੱਦਾਂ, ਜਿੱਦਾਂ ਹੁਣ ਆਪਾਂ ਮਟੀਰੀਅਲ ਇਕੱਠਾ ਕਰ ਲੈਂਦੇ ਹਾਂ ਨਾ, ਤਾਂ ਫਿਰ ਮਿੱਟੀ ਵੀ ਇਸ ਤਰ੍ਹਾਂ ਹੋਣ ਲੱਗ ਜਾਂਦੀ ਹੈ। ਬਿਨਾਂ ਸਾਫ਼ ਸਫਾਈ ਤੋਂ ਮਿੱਟੀ ਦਾ ਵੀ ਜਾਨਵਰਾਂ ਦਾ ਜੰਗਲ ਏਰੀਆ ਬਣਨ ਲੱਗ ਜਾਂਦਾ।